ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਇਹ ਘਰ ਦੀ ਝੋਟੀ ਆ, ਪਹਿਲੇ ਸੂਏ ਇਹਨੇ ਬਾਰਾਂ ਕੁ ਲੀਟਰ ਦੁੱਧ ਦਿੱਤਾ, ਇਸ ਵਾਰੀ ਦੂਜਾ ਸੂਆ ਸੂਣਾ ਵੀਰੇ। ਪੰਜਾਂ ਸੱਤਾਂ ਦਿਨਾਂ ਦੀ ਕੱਚੀ ਆ। ਥਣਾਂ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਥੋੜ੍ਹੇ ਦਰਮਿਆਨੇ ਕੱਦ ਦੀ ਆ, ਬਹੁਤ ਭਾਰੀ ਆ ਵੀਰੇ ਝੋਟੀ, ਮੂੰਹ ਮੱਥੇ ਦੀ ਚੰਗੀ ਆ, ਦੇਖ ਸਕਦੇ ਹੋ ਪਿੱਠ ਪੁੜੇ ਦੀ ਚੰਗੀ ਆ। ਪੰਜ ਸੱਤ ਦਿਨਾਂ ਦੀ ਕੱਚੀ ਆ ਵੀਰੇ, ਇਸ ਵਾਰੀ ਆਸ ਆ ਪੰਦਰਾਂ ਕੁ ਲੀਟਰ ਦੁੱਧ ਦੇਣ ਦੀ। ਤੇ ਮਾੜਾ ਜਿਹਾ ਤੋਰਾ ਵਿਖਾ ਦੀ ਵੀਰੇ ਯਾਰ, ਤੋਰ ਕੇ ਵਿਖਾ ਦੀ।
ਉਹ ਮਾੜਾ ਉੱਧਰ ਕੋਈ ਨਹੀਂ।
ਦੇਖ ਸਕਦੇ ਹੋ ਵੀਰੇ, ਕੁਆਲਿਟੀ ਪੱਖੋਂ ਬਹੁਤ ਜ਼ਿਆਦਾ ਸ਼ਾਨਦਾਰ ਆ। ਚਿੱਟਾ ਵਾਲ ਤਾਂ ਹੈ ਨਹੀਂ ਕੋਈ।
ਚੱਲ ਬੱਚਾ, ਕੋਈ ਕੋਈ ਪੰਜਾਬ ਵਾਲੇ ਜਾਵਾਂਗੇ।
ਥੋੜ੍ਹਾ ਪਸ਼ੂ ਡਰਦਾ ਬਾਈ, ਥੋੜ੍ਹਾ ਪਸ਼ੂ ਕੈਮਰੇ ਨੂੰ ਵੇਖ ਕੇ ਡਰਦਾ, ਇੱਕ ਊਂ ਡਰ ਜਾਂਦੀ ਹੈ ਝੋਟੀ ਬਾਈ। ਆ ਜੀ ਤੋਰ ਲਓ ਤੋਰ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ, ਤੁਸੀਂ ਦੇਖ ਹੀ ਸਕਦੇ ਹੋ, ਤੁਹਾਡੇ ਸਾਹਮਣੇ ਹੀ ਆ। ਮੂੰਹ ਮੱਥੇ ਦੀ ਚੰਗੀ ਆ, ਜੈਡ ਬਲੈਕ ਆ, ਪਿੱਠ ਪੁੱਠ ਦੀ ਚੰਗੀ ਆ, ਦੇਖ ਸਕਦੇ ਹੋ ਬਈ ਤੁਸੀਂ। ਤੇ ਬਾਈ ਜੀ ਇਹਦੀ ਡਿਮਾਂਡ ਨੱਬੇ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨੂੰ ਫੋਨ ਲਾ ਕੇ ਪੁੱਛ ਸਕਦੇ ਹੋ, ਹੋਰ ਡਿਟੇਲ ਲੈ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।